ਕਾਮਨਾ ਨਾਲ ਕੀਤੇ ਹੋਏ ਕਰਮਾਂ ਦੇ ਚੋਂ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ ਮਿਲਦਾ, ਸਿਰਫ ਕਾਮਨਾਵਾਂ ਦੀ ਪੂਰਤੀ ਹੁੰਦੀ ਹੈ ਬਸ। ਦੁਨਿਆਵੀ ਤਲ ਤੇ ਲਾਭ ਹੋ ਜਾਂਦਾ ਹੈ, ਨਾਮ ਰਸ ਨਹੀਂ ਮਿਲਦਾ। ਤੇ ਜੇ ਇਸ ਤਰ੍ਹਾਂ ਕਾਮਨਾ ਦੇ ਅਧੀਨ ਕਰਮ ਕੀਤੇ ਨੇ ਤੇ ਨਾਮ ਰਸ ਮਿਲਿਆ ਨਹੀਂ, ਤਾਂ ਕਰਦਿਆਂ ਕਰਦਿਆਂ ਇੱਕ ਦਿਨ ਖਿਆਲ ਆ ਸਕਦਾ ਹੈ ਸ਼ਾਇਦ ਨਾਮ ਰਸ ਹੈ ਹੀ ਨਹੀਂ। ਇਹ ਖਿਆਲ ਆ ਸਕਦਾ ਹੈ, ਸਮਾਂ ਲੰਬਾ ਲੱਗ ਜਾਏ ਤਾਂ ਖਿਆਲ ਆ ਸਕਦਾ। ਸਤਿਗੁਰ ਆਪ ਵੀ ਕਹਿੰਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਦਿਨ ਬਹੁਤ ਲੱਗ ਗਏ ਸਾਧਨਾ ਕਰਦਿਆਂ ਕਰਦਿਆਂ, ਕੁਝ ਪ੍ਰਾਪਤੀ ਹੋਈ ਨਾ ਤੇ ਅੰਦਰੋਂ ਨਿਰਾਸ਼ਾ ਪੈਦਾ ਹੋ ਗਈ। ਭਈ ਨਿਰਾਸੀ ਬਹੁਤ ਦਿਨ ਲਾਗੇ, ਐਸਾ ਹੋ ਸਕਦਾ ਹੈ। ਤੋ ਕਬੀਰ ਕਹਿੰਦੇ ਨੇ, ਐਸੋ ਅਚਰਜ ਦੇਖਿਓ ਕਬੀਰ, ਧਾਰਮਿਕ ਦੁਨੀਆ 'ਚ ਮੈਂ ਬੜਾ ਅਚਰਜ ਪਿਆ ਵੇਖਦਾ। ਕਬੀਰ ਕਹਿੰਦੇ ਨੇ, ਦਦ ਕੇ ਭੋਲੇ ਬਿਰੋਲੇ ਨੀਰ, ਦਹੀ ਦੇ ਭੁਲੇਖੇ ਚ ਲੋਕੀ ਪਾਣੀ ਪੈ ਰਿੜਕਦੇ ਨੇ। ਭਾਵ ਸੰਸਾਰਕ ਕਾਮਨਾ ਨੂੰ ਮੁੱਖ ਰੱਖ ਕੇ ਕਰਦੇ ਨੇ ਧਾਰਮਿਕ ਕਰਮ ਤੇ ਮੰਗਦੇ ਨੇ ਨਾਮ ਦਾ ਰਸ, ਪ੍ਰਭੂ ਦੀ ਪ੍ਰਾਪਤੀ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਪਾਣੀ ਦੇ ਰਿੜਕਦੇ ਹਾਂ ਮੱਖਣ ਕਿੱਥੇ? ਸਾਰੇ ਸ਼ਬਦ ਨੂੰ ਇਸ ਵਕਤ ਨਾ ਛੂਆਂ, ਮੂਲ ਗੱਲਾਂ ਤੁਹਾਡੇ ਸਾਹਮਣੇ ਰੱਖਾਂ। ਇਸ ਸ਼ਬਦ ਦੀ ਅਖੀਰਲੀ ਪੰਕਤੀਆਂ ਕਬੀਰ ਦੀਆਂ। ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁਗੇ ਨਿਤ ਭੇਡ। ਹੁਣ ਇਸ ਤੋਂ ਅਗਲੀਆਂ ਜਿਹੜੀਆਂ ਪੰਕਤੀਆਂ ਨੇ ਉਹ ਗੁਰੂ ਅਰਜਨ ਦੇਵ ਜੀ ਦੀਆਂ ਨੇ। ਇੱਥੇ ਤੱਕ ਕਬੀਰ ਦਾ ਸ਼ਬਦ ਹੈ। ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁਗੇ ਨਿਤ ਭੇਡ। ਕਹਿੰਦੇ ਨੇ ਐਸੀ ਇੱਕ ਅਚਰਜ ਭਰੀ ਖੇਡ ਪ੍ਰਗਟ ਹੋਈ ਹੈ ਕਿ ਜੋ ਭੇਡ ਹੈ ਆਪਣੇ ਨਵੇਂ ਜਨਮੇ ਬੱਚੇ ਲੇਲੇ ਨੂੰ ਚੂੰਗ ਰਹੀ ਹੈ, ਦੁੱਧ ਕੱਢਣ ਦੀ ਕੋਸ਼ਿਸ਼ ਪਈ ਕਰਦੀ ਹੈ ਜਦ ਕਿ ਹੈ ਨਹੀਂ। ਭੇਡ ਲੇਲੇ ਨੂੰ ਚੁੰਗਦੀ ਪਈ ਹੈ, ਮਾਂ ਨਵੇਂ ਜਨਮੇ ਬੱਚੀ ਉਸ ਨੂੰ ਜੋ ਹੈ ਚੁੰਗਦੀ ਪਈ ਹੈ ਲੇਲੇ ਨੂੰ। ਭਾਵ ਮਨੁੱਖ ਦੇ ਦਿਮਾਗ ਨੇ ਜੋ ਕੁਝ ਬਣਾਇਆ, ਸੋਹਣਾ ਮਕਾਨ ਬਣਾ ਦਿੱਤਾ, ਰੇਲਾਂ ਮੋਟਰਾਂ ਗੱਡੀਆਂ ਬਣਾਈਆਂ, ਕਾਰਾਂ ਬਣਾਈਆਂ, ਹੋਰ ਸੋਹਣੇ ਬਸਤਰ ਬਣਾਏ, ਸਾਜ਼ੋ ਸਮਾਨ ਬਣਾਇਆ, ਬੰਦੇ ਦੇ ਦਿਮਾਗ ਨੇ ਸੋਚ ਸਮਝ ਕੇ, ਤੇ ਬੰਦਾ ਇਹਨਾਂ 'ਚ ਹੀ ਫਸ ਕੇ ਰਹਿ ਗਿਆ। ਜਿਸ ਨੂੰ ਜਨਮ ਦਿੱਤਾ ਉਸੇ 'ਚ ਹੀ ਫਸ ਕੇ ਰਹਿ ਗਿਆ, ਜਿਸ ਨੂੰ ਬਣਾਇਆ ਉਸੇ 'ਚ ਹੀ ਫਸ ਕੇ ਰਹਿ ਗਿਆ। ਇਹ ਤੇ ਇੰਜ ਹੋਇਆ ਜਿਵੇਂ ਲੇਲੇ ਨੂੰ ਭੇਡ ਪਈ ਚੁੰਗੇ, ਤੇ ਲੇਲੇ ਦੇ 'ਚ ਦੁੱਧ ਕਿੱਥੇ? ਜਿਨ੍ਹਾਂ ਨੂੰ ਤੂੰ ਬਣਾਇਆ ਇਹਦੇ 'ਚ ਤੈਨੂੰ ਰਸ ਕਿੱਥੇ? ਵਕਤੀ ਸਹੂਲਤਾਂ ਮਿਲਣਗੀਆਂ, ਰਸ ਨਹੀਂ। ਸਹੂਲਤ ਮਿਲ ਸਕਦੀ ਹੈ, ਵਕਤੀ ਤੌਰ ਤੇ ਔਕੜਾਂ ਦੂਰ ਹੋ ਸਕਦੀਆਂ, ਪਰਮ ਆਨੰਦ ਤੇ ਨਹੀਂ ਮਿਲੇਗਾ ਇਸ ਤੋਂ। ਲੇਕਿਨ ਲੋਕੀ ਇਹਦੇ 'ਚ ਪਰਮ ਆਨੰਦ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਤੇ ਕਬੀਰ ਕਹਿੰਦੇ ਨੇ ਤੇ ਇਸ ਤਰ੍ਹਾਂ ਹੋਇਆ ਜਿਵੇਂ ਭੇਡ ਲੇਲੇ ਨੂੰ ਚੁੰਗੇ।
ਤੋ ਵਾਸਤਵਿਕ ਰਸ ਕਿਸ ਤਰ੍ਹਾਂ ਮਿਲੇਗਾ ਕਿ ਭੇਡ ਲੇਲੇ ਨੂੰ ਨਾ ਚੁੰਘੇ। ਆਖਰੀ ਪੰਕਤੀਆਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ। RAM ਰਮਤ ਮਤ ਪ੍ਰਗਟੀ ਆਏ। ਐ ਕਬੀਰ, ਜਿਸ ਜ਼ਬਾਨ ਰਮੇ ਹੋਏ RAM ਦਾ, ਪ੍ਰਮਾਤਮਾ ਦਾ ਰਮਣ ਕਰੇ, ਜਪੇ। RAM ਰਮਤ ਮਤ ਪ੍ਰਗਟੀ ਆਏ, ਕਹੋ ਕਬੀਰ ਗੁਰ ਸੋਝੀ ਪਾਏ। ਗੁਰੂ ਦੀ ਸੰਗਤ ਕਰਦਿਆਂ ਜੇ ਕਿਧਰੇ ਸੂਝ ਮਿਲ ਜਾਏ, ਸਮਝ ਮਿਲ ਜਾਏ ਤੇ ਰਸਨਾ ਰਮੇ ਹੋਏ RAM ਦਾ ਰਮਣ ਕਰਨ ਲੱਗ ਪਏ, ਤਾਂ ਉਹ ਮਤ ਪ੍ਰਗਟ ਹੋ ਜਾਂਦੀ ਹੈ ਜਿਹੜੀ ਲੇਲੇ ਨੂੰ ਨਹੀਂ ਚੁੰਗਦੀ। ਇੱਕ ਅਚਰਜਤਾ ਮਨੁੱਖ ਦੀਆਂ ਕਮਜ਼ੋਰੀਆਂ ਦਾ ਜ਼ਿਕਰ ਕਰ ਦਿੱਤਾ ਕਬੀਰ ਨੇ, ਪਰ ਇਹ ਕਮਜ਼ੋਰੀ ਕਿਵੇਂ ਦੂਰ ਹੋਵੇ ਤੋ ਭਰਮ ਭੁਲੇਖਾ ਨਾ ਰਹਿ ਜਾਏ, ਨਿਰਾਸ਼ਾ ਨਾ ਰਹਿ ਜਾਏ। ਸਤਿਗੁਰ ਨੇ ਨਾਲ ਪੰਕਤੀਆਂ ਦਰਜ ਕੀਤੀਆਂ। RAM ਰਮਤ ਮਤ ਪ੍ਰਗਟੀ ਆਏ, ਕਹੋ ਕਬੀਰ ਗੁਰ ਸੋਜੀ ਪਾਏ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਥਾਂ ਥਾਂ ਤੇ ਇਸ ਤਰ੍ਹਾਂ ਦੇਖਣ ਨੂੰ ਮਿਲਦਾ ਹੈ। ਇੱਕ ਹੋਰ ਮੂਲ ਸ਼ਬਦ ਮੈਂ ਤੁਹਾਡੇ ਸਾਹਮਣੇ ਰੱਖਾਂ ਇਸ ਵਕਤ। ਸੂਹੀ ਰਾਗ ਦੇ ਅੰਦਰ ਬਾਬੇ ਫਰੀਦ ਦਾ ਸ਼ਬਦ ਤੇ ਸੂਹੀ ਰਾਗ ਦੇ ਅੰਦਰ ਗੁਰੂ ਨਾਨਕ ਦੇਵ ਜੀ ਦਾ ਸ਼ਬਦ, ਜਿਹੜੇ ਥੋੜੀ ਜਿਹੀਆਂ ਕਵਿਤਾ ਦੀ ਮਸ ਰੱਖਦੇ ਨੇ, ਸ਼ਾਇਰੀ ਦੀ, ਤਾਂ ਉਹਨਾਂ ਨੂੰ ਇਹ ਬੋਧ ਹੋਵੇਗਾ ਦੋਵੇਂ ਸ਼ਬਦਾਂ ਦੀ ਸ਼ੈਲੀ, ਸ਼ਬਦਾਵਲੀ, ਰਵਾਨੀ, ਤਰਜ਼ੇ ਬਿਆਨੀ ਇੱਕੋ ਹੀ ਹੈ, ਕਾਫੀਆ ਰਦੀਫ ਵੀ ਇੱਕੋ ਹੀ ਹੈ, ਕਾਫੀਆ ਰਦੀਫ ਇੱਕੋ ਹੀ ਹੈ, ਕੋਈ ਫਰਕ ਨਹੀਂ ਹੈ। ਇੱਕ ਸੂਹੀ ਰਾਗ ਦੇ ਵਿੱਚ ਬਾਬੇ ਫਰੀਦ ਦਾ ਸ਼ਬਦ ਹੈ, ਇੱਕ ਸੂਹੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ। ਪਹਿਲੇ ਮੈਂ ਦੋਵਾਂ ਸ਼ਬਦਾਂ ਦੀਆਂ ਦੋ ਦੋ ਪੰਕਤੀਆਂ ਤੁਹਾਡੇ ਸਾਹਮਣੇ ਰੱਖਦਿਆਂ ਤੁਹਾਨੂੰ ਸਪਸ਼ਟ ਹੋ ਜਾਏਗਾ ਸ਼ੈਲੀ, ਸ਼ਬਦਾਵਲੀ, ਕਾਫੀਆ, ਰਦੀਫ ਤੇ ਭਾਸ਼ਾ ਇੱਕੋ ਹੀ ਹੈ। ਫਰੀਦ ਦਾ ਸ਼ਬਦ, ਬੇੜਾ ਬੰਦ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ, ਹੱਥ ਨ ਲਾਈ ਕਸੁੰਬੜੇ ਜਲ ਜਾਸੀ ਢੋਲਾ। ਹੂ ਬਹੂ ਪਹਿਲੇ ਪਾਤਸ਼ਾਹ ਦਾ ਸੂਹੀ ਮੱਲਾ ਪਹਿਲਾ ਉਹਨਾਂ ਦਾ ਸ਼ਬਦ, ਕਾਫੀਆ ਰਦੀਫ ਤੁਸੀਂ ਦੇਖਣਾ। ਗੁਰੂ ਨਾਨਕ ਦੇਵ ਜੀ ਦਾ ਸ਼ਬਦ, ਇਹ ਤੇ ਫਰੀਦ ਦਾ ਸੀ ਨਾ, ਹੁਣ ਗੁਰੂ ਨਾਨਕ ਦਾ। ਜਬ ਤਬ ਕਾ ਬੰਦ ਬੇੜਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਊਛਲੇ, ਐਸਾ ਪੰਥ ਸੁਹੇਲਾ, ਤੇਰਾ ਇੱਕੋ ਨਾਮ ਮਜੀਠੜਾ, ਰੱਤਾ ਮੇਰਾ ਚੋਲਾ, ਸਦ ਰੰਗ ਢੋਲਾ। ਹੁਣ ਕਾਫੀਆ ਰਦੀਫ ਇੱਕੋ, ਸ਼ੈਲੀ ਸ਼ਬਦਾਵਲੀ ਇੱਕੋ, ਰਵਾਨੀ ਇੱਕੋ, ਚਾਲ ਇੱਕੋ।
ਇੱਕ ਦੇ 'ਚ ਜੋ ਰਸਤੇ ਦੀਆਂ ਔਕੜਾਂ ਨਾ, ਉਹਨਾਂ ਦਾ ਜ਼ਿਕਰ, ਇੱਕ ਦੇ 'ਚ ਰਸਤੇ ਦੀ ਜੋ ਸਹੂਲੀਅਤ ਹੈ ਉਸ ਦਾ ਜ਼ਿਕਰ, ਇੱਕ ਦੇ 'ਚ ਵਿਛੋੜੇ ਦਾ ਦੁੱਖ, ਇੱਕ ਦੇ 'ਚ ਮਿਲਾਪ ਦੀ ਤਰਤੀਬ, ਤਰਕੀਬ, ਢੰਗ। ਬਾਬਾ ਫਰੀਦ ਕਹਿੰਦੇ ਨੇ, ਬੇੜਾ ਬੰਦ ਨਾ ਸਕਿਓ ਬੰਧਨ ਕੀ ਬੇਲਾ। ਹੁਣ ਇਹ ਗੱਲ ਵੀ ਰਮਜ਼ ਦੇ ਚ ਆਖੀ ਗਈ ਹੈ, ਗੁਰੂ ਨਾਨਕ ਨਾ ਖੋਲਣ ਤੇ ਪੱਲੇ ਪੈਂਦਾ ਨਹੀਂ ਕੁਛ। ਬਈ ਜਦ ਬੇੜੀ ਬਣਾਉਣ ਦਾ ਸਮਾਂ ਸੀ, ਬੇੜਾ ਬਣਾਉਣ ਦਾ ਵਕਤ ਸੀ, ਤੂੰ ਬਣਾਇਆ ਹੀ ਨਹੀਂ। ਉਦੋਂ ਤੂੰ ਪਾਰ ਆਉਣ ਦੀ ਕੋਸ਼ਿਸ਼ ਕੀਤੀ ਨਹੀਂ ਤੇ ਹੁਣ ਸਾਗਰ ਦੇ ਤੂਫਾਨ ਆ ਗਿਆ, ਉਛਾਲ ਆ ਗਿਆ, ਹੁਣ ਤੇ ਤਰਨਾ ਔਖਾ ਹੈ, ਹੁਣ ਤੇ ਬੇੜੇ ਨੂੰ ਠੇਲਣਾ ਬੜਾ ਔਖਾ ਹੈ। ਮੁਖਤਸਰ ਮੈਂ ਅਰਜ਼ ਕਰਾਂ, ਇਹਨੂੰ ਕਬੀਰ ਨੇ ਵੀ ਆਪਣੇ ਢੰਗ ਨਾਲ ਖੋਲ੍ਹਿਆ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰਵੇ ਹਰਵੇ ਤਿਰ ਗਏ ਬੂਡੇ ਜਿਨ ਸਿਰ ਭਾਰ। ਇੱਕ ਤੇ ਬੇੜੀ ਪੁਰਾਣੀ, ਦੂਜੇ ਹਜ਼ਾਰਾਂ ਛਿੱਦਰ, ਤੀਸਰਾ ਭਾਰ ਬੜਾ ਲੱਦ ਲਿਆ। ਤੇ ਕਬੀਰ ਕਹਿੰਦੇ ਨੇ ਤੇ ਡੁੱਬੀ ਤੇ ਡੁੱਬੀ। ਹੁਣ ਸੁਰਾਖ ਇੱਕੋ ਹੋਵੇ, ਛਿੱਦਰ ਇੱਕੋ ਹੋਵੇ ਤਾਂ ਵੀ ਬੇੜੀ ਡੁੱਬ ਜਾਂਦੀ ਹੈ, ਤੇ ਛਿੱਦਰ ਹਜ਼ਾਰਾਂ ਹੋਵਣ ਤੇ ਬੇੜੀ ਪੁਰਾਣੀ ਹੋਵੇ, ਉਮਰ ਦੇ ਵਧਣ ਦੇ ਨਾਲ ਨਾਲ ਜ਼ਿੰਦਗੀ ਦੀ ਬੇੜੀ ਦੇ ਵਿੱਚ ਛਿੱਦਰ ਵੱਧ ਜਾਂਦੇ ਨੇ, ਔਗਣ ਵੱਧ ਜਾਂਦੇ ਨੇ। ਆਮ ਤੇ ਖਿਆਲ ਹੈ ਨਾ ਕਿ ਉਮਰ ਦੇ ਵਧਦਿਆਂ ਔਗਣ ਘਟਦੇ ਨੇ, ਕਤਈ ਨਹੀਂ। ਇੱਕ ਬੱਚੇ ਦੇ ਵਿੱਚ ਇਤਨੇ ਔਗਣ ਨਹੀਂ, ਗੁਸਤਾਖੀ ਮਾਫ, ਜਿਤਨੇ ਜਵਾਨ ਦੇ ਚ ਨੇ। ਹੱਥ ਜੋੜ ਕੇ ਮੈਂ ਪਹਿਲੇ ਮਾਫੀ ਮੰਗ ਲਿਆ, ਇੱਕ ਜਵਾਨ ਦੇ ਚ ਇਤਨੇ ਔਗਣ ਨਹੀਂ ਜਿਤਨੇ ਬੁੱਢੇ ਦੇ ਚ ਨੇ। ਉਮਰ ਦੇ ਵਧਦਿਆਂ ਔਗਣ ਵੱਧਦੇ ਨੇ। ਇਸ ਚੱਕਰ 'ਚ ਨਾ ਪੈਣਾ ਕਿ ਉਮਰ ਦੇ ਵਧਦਿਆਂ ਔਗਣ ਘਟਦੇ ਨੇ, ਕਤਈ ਨਹੀਂ ਘਟਦੇ। ਅਗਰ ਕਿਸੇ ਦੇ ਘਟਦੇ ਹੋਵਣ, ਬਸ ਉਹੀ ਭਗਤ ਹੈ, ਬ੍ਰਹਮ ਗਿਆਨੀ ਹੈ, ਗੁਰਮੁਖ ਹੈ। ਨੇ ਤੇ ਅਕਸਰ ਉਮਰ ਦੇ ਵਧਦਿਆਂ ਤ੍ਰਿਸ਼ਨਾ ਵੱਧਦੀ ਹੈ, ਉਮਰ ਦੇ ਵਧਦਿਆਂ ਲੋਭ ਵੱਧਦਾ ਹੈ, ਉਮਰ ਦੇ ਵਧਦਿਆਂ ਵਾਸ਼ਨਾ ਵੱਧਦੀ ਹੈ, ਉਮਰ ਦੇ ਵਧਦਿਆਂ ਈਰਸ਼ਾ ਵੱਧਦੀ ਹੈ, ਔਰ ਉਮਰ ਦੇ ਵਧਦਿਆਂ ਹੰਕਾਰ ਵੱਧਦਾ ਹੈ। ਪੁਰਾਣੇ ਰਿਸ਼ੀ ਮੁਨੀ ਤੇ ਕਹਿੰਦੇ ਸਨ, ਕਿਸੇ ਦੇ ਅੰਦਰ ਕਿਤਨਾ ਹੰਕਾਰ ਤੇ ਲੋਭ ਹੈ, ਕਹਿੰਦਾ ਅਗਲੇ ਦੀ ਉਮਰ ਵੇਖ ਲਓ, ਪੁੱਛਣ ਦੀ ਕੀ ਲੋੜ, ਉਮਰ ਵੇਖ ਲਓ, ਉਮਰ ਦੇ ਹਿਸਾਬ ਨਾਲ ਵੱਧਦਾ ਹੈ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਹੁਣ ਛਿੱਦਰ ਤੇ ਇੱਕ ਵੀ ਹੋਵੇ ਬੇੜਾ ਡੁੱਬੇਗਾ, ਤੇ ਜਿਸ ਬੇੜੀ 'ਚ ਹਜ਼ਾਰਾਂ ਛਿੱਦਰ ਹੋਵਣ, ਔਗਣ ਤੇ ਇੱਕ ਵੀ ਹੋਵੇ ਬੰਦੇ ਨੂੰ ਡੋਬ ਕੇ ਰੱਖ ਦਿੰਦਾ ਹੈ। ਤੇ ਜਿੱਥੇ ਹਜ਼ਾਰਾਂ ਔਗਣ ਹੋਵਣ, ਕਿਵੇਂ ਪਾਰ ਹੋਵੇਗਾ, ਕਿਸ ਤਰ੍ਹਾਂ ਪਹੁੰਚੇਗਾ ਪ੍ਰਮਾਤਮਾ ਤੱਕ?
ਬਾਬਾ ਫਰੀਦ ਦਰਅਸਲ 'ਚ ਇਹ ਕਹਿ ਰਹੇ ਨੇ ਕਿ ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਜਦ ਸਾਗਰ ਦੇ ਤੂਫਾਨ ਆ ਗਿਆ, ਤੇਰੇ ਲਈ ਤੈਰਨਾ ਔਖਾ ਹੋਵੇਗਾ। ਅੰਦਰ ਜਿਹੜੇ ਸਵਾਸ ਨੇ ਨਾ, ਇਹ ਸਹਿਜੇ ਚੱਲ ਰਹੇ ਨੇ, ਠੀਕ ਹੈ, ਪਰ ਅੰਤਮ ਸਮੇਂ ਇਹਨਾਂ 'ਚ ਉਛਾਲ ਆ ਜਾਂਦਾ ਹੈ ਜਦ ਨਿਕਲਦੇ ਨੇ। ਤੇ ਫਰੀਦ ਕਹਿੰਦੇ ਨੇ ਇਸ ਤਰ੍ਹਾਂ ਜਦ ਸਵਾਸ ਉਛਲਣ ਲੱਗ ਪਏ, ਫਿਰ ਖੁਦਾ ਦਾ ਨਾਂ ਨਹੀਂ ਲੈ ਸਕੇਗਾ। ਭਾਵੇਂ ਉਸੇ ਸਮੇਂ ਲੋਕੀ ਅਕਸਰ ਮਰਦੇ ਬੰਦੇ ਨੂੰ ਕਹਿੰਦੇ ਨੇ ਬਈ ਰਾਮ ਆਖ, ਵਾਹਿਗੁਰੂ ਵਾਹਿਗੁਰੂ ਆਖ। ਹੁਣ ਵਿਚਾਰਾ ਕਿੱਥੇ ਆ ਕੇ, ਸਮੁੰਦਰ ਦੇ ਤੂਫਾਨ ਆਇਆ ਪਿਆ, ਹੁਣ ਉਹ ਕਿੱਥੋਂ ਤੈਰੇ, ਉੱਥੇ ਤੇ ਉਛਾਲ ਆਇਆ ਪਿਆ। ਇਹਨੂੰ ਉਰਦੂ ਦਾ ਸ਼ਾਇਰ ਕਹਿੰਦਾ ਹੈ, ਜਬ ਕਿਸ਼ਤੀ ਸਾਬਤੋ ਸਾਲਮ ਥੀ, ਮੰਜ਼ਿਲ ਕੀ ਤਮੰਨਾ ਕਿਸਕੋ ਥੀ, ਅਬ ਐਸੀ ਸ਼ਿਕਸਤਾ ਕਿਸ਼ਤੀ ਪਰ ਮੰਜ਼ਿਲ ਕੀ ਤਮੰਨਾ ਕੌਣ ਕਰੇ। ਕਹਿੰਦਾ ਬੇੜੀ ਨਵੀਂ ਸੀ ਤੇ ਸੰਸਾਰ ਦੇ ਸਾਗਰ ਦੇ ਤੂਫਾਨ ਵੀ ਨਹੀਂ ਸੀ, ਦਰਿਆ ਦੇ ਤੂਫਾਨ ਵੀ ਨਹੀਂ ਸੀ, ਹੜ੍ਹ ਵੀ ਨਹੀਂ ਸੀ। ਆਪਾਂ ਪਾਰ ਆਉਣ ਦੀ ਕੋਸ਼ਿਸ਼ ਨਾ ਕੀਤੀ, ਹੁਣ ਹੜ੍ਹ ਵੀ ਆ ਗਿਆ ਤੇ ਬੇੜੀ ਪੁਰਾਣੀ ਹੋ ਗਈ ਹੈ, ਹੁਣ ਕਿਵੇਂ ਪਾਰ ਹੋਈਏ? ਜਵਾਨੀ 'ਚ ਕਦੀ ਖਿਆਲ ਨਹੀਂ ਆਉਂਦਾ ਤੇ ਬੁਢੇਪੇ ਦੇ 'ਚ ਖਿਆਲ ਆਉਂਦਾ ਹੈ, ਉਦੋਂ ਬੇੜੀ ਪੁਰਾਣੀ ਹੋ ਜਾਂਦੀ ਹੈ, ਛਿੱਦਰ ਹਜ਼ਾਰਾਂ ਹੋ ਜਾਂਦੇ ਨੇ ਔਰ ਮੁਸ਼ਕਿਲ ਹੋ ਜਾਂਦੀ। ਬੁੱਢਾ ਹਰ ਵਕਤ ਚਿੰਤਾ 'ਚ ਬੈਠਾ ਰਹਿੰਦਾ, ਪਾਠ ਆਉਂਦਾ ਹੀ ਨਹੀਂ ਇਸ ਦੇ ਕੋਲ। ਉਂਝ 6-6 ਘੰਟੇ ਗੱਲਾਂ ਕਰੇ ਨਹੀਂ ਥੱਕਦਾ, ਪਰ ਇਹਨੂੰ ਕਹੋ ਜਪਜੀ ਸਾਹਿਬ ਦਾ ਪਾਠ ਕਰੇ, ਕਹਿੰਦਾ ਮੱਥਾ ਦੁਖਣ ਲੱਗ ਪੈਂਦਾ, ਭਾਰਾ ਹੋ ਜਾਂਦਾ। ਹੁਣ 6-6 ਘੰਟੇ ਗੱਲਾਂ ਕਰਦਾ ਰਹੇ ਨਹੀਂ ਥੱਕਦਾ, ਮੈਂ ਦੇਖਿਆ। ਹੁਣ 4-4 6-6 ਘੰਟੇ ਤਾਸ਼ ਖੇਡਦਿਆਂ ਵੀ ਨਹੀਂ ਥੱਕਦੇ। ਕਈ ਬੁੱਢਿਆਂ ਨੂੰ ਤੇ ਮੈਂ ਦੇਖਿਆ ਹੈ, ਗੁਰਦੁਆਰੇ ਬੈਠੇ ਰਹਿਣਗੇ, ਸਾਰਾ ਦਿਨ ਗੱਪਾਂ ਮਾਰਨਗੇ, ਜਿਉਂ ਕੀਰਤਨ ਸ਼ੁਰੂ ਹੋਇਆ ਨੱਸਦੇ ਨੇ ਜਿਵੇਂ ਬਿੱਛੂ ਡੰਗ ਮਾਰਦਾ, ਕਿਧਰੇ ਸੁਣਨਾ ਨਾ ਪੈ ਜਾਏ, ਕਿਤੇ ਕੰਨਾਂ 'ਚ ਕੋਈ ਪੰਕਤੀ ਨਾ ਪੈ ਜਾਏ ਗੁਰੂ ਨਾਨਕ ਦੀ। ਤੈਰਨਾ ਔਖਾ ਹੈ, ਹੁਣ ਸੁਣਨਾ ਔਖਾ ਹੈ, ਇੰਨਾ ਮਨ ਖਿੰਡ ਚੁੱਕਿਆ ਹੈ, ਇਤਨੇ ਛਿੱਦਰ ਹੋ ਚੁੱਕੇ ਨੇ, ਉਮਰ ਦੇ ਵੱਧਦਿਆਂ ਇਤਨਾ ਹੰਕਾਰ ਵੱਧ ਗਿਆ, ਇਤਨਾ ਲੋਭ ਵੱਧ ਗਿਆ, ਇਤਨੀ ਵਾਸ਼ਨਾ ਵੱਧ ਗਈ ਹੈ, ਹੁਣ ਕਿੱਥੇ ਰੱਬ ਦਾ ਨਾਮ, ਮੁਸ਼ਕਿਲ ਹੈ, ਹੁਣ ਕਠਿਨ ਗੱਲ ਹੈ। ਜਬ ਕਿਸ਼ਤੀ ਸਾਬਤੋ ਸਾਲਮ ਥੀ, ਮੰਜ਼ਿਲ ਕੀ ਤਮੰਨਾ ਕਿਸਕੋ ਥੀ, ਅਬ ਐਸੀ ਸ਼ਿਕਸਤਾ ਕਿਸ਼ਤੀ ਪਰ ਮੰਜ਼ਿਲ ਕੀ ਤਮੰਨਾ ਕੌਣ ਕਰੇ। ਤੋ ਬਾਬਾ ਫਰੀਦ ਕਹਿੰਦੇ ਨੇ ਬੇੜਾ ਬੰਧ ਨ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਅੱਗੇ ਕਹਿੰਦੇ ਨੇ ਹੱਥ ਨਾ ਲਾਈ ਕਸੁੰਬੜੇ ਜਲ ਜਾਸੀ ਢੋਲਾ। ਕੁਸੁੰਬਾ ਇੱਕ ਛੋਟਾ ਜਿਹਾ ਫਲ ਆਉਂਦਾ ਜੰਗਲੀ, ਬੇਲਾਂ ਨੂੰ ਆਉਂਦਾ ਹੈ। ਤਰਬੂਜ਼ ਤੇ ਖਰਬੂਜ਼ੇ ਦੀਆਂ ਜਿਹੜਾ ਬੇਲਾਂ ਆਉਂਦੀਆਂ ਨੇ, ਇਸ ਤਰ੍ਹਾਂ ਦੀਆਂ ਬੇਲਾਂ ਆਉਂਦੀਆਂ ਨੇ ਜੰਗਲਾਂ ਦੇ ਵਿੱਚ। ਭਾਰਤ ਦੇ ਉੱਤੇ ਸਾਰੇ ਪਾਇਆ ਜਾਂਦਾ ਹੈ ਤੇ ਜਿਹੜਾ ਇਲਾਕਾ ਵੰਡਿਆ ਜਾ ਚੁੱਕਿਆ ਪਾਕਿਸਤਾਨ, ਉਸ ਪਾਸੇ ਤਾਂ ਬਹੁਤ ਜ਼ਿਆਦਾ ਸੀ।
ਆਮ ਹੁੰਦਾ ਸੀ, ਪੀਲੇ ਰੰਗ ਦਾ ਹੁੰਦਾ ਹੈ। ਦੂਰੋਂ ਇੰਜ ਵੀ ਦਿਖਾਈ ਦਿੰਦਾ ਜਿਵੇਂ ਅੱਗ ਦਾ ਗੋਲਾ ਪਿਆ ਹੋਵੇ, ਖਾਸ ਕਰਕੇ ਧੁੱਪ ਚਮਕਦੀ ਪਈ ਹੋਵੇ ਤੇ ਇਹ ਕਸੁੰਬਾ ਬਕਾਇਦਾ ਜੋ ਹੈ ਲੱਗਿਆ ਹੋਇਆ ਹੋਵੇ ਬੇਲਾਂ ਨੂੰ, ਤੇ ਦੂਰੋਂ ਇੰਜ ਲੱਗਦਾ ਜਿਵੇਂ ਅੱਗ। ਅੱਗ ਖੂਬਸੂਰਤ ਹੈ, ਬਦਸੂਰਤ ਨਹੀਂ ਹੈ। ਅਗਨੀ ਪ੍ਰਕਾਸ਼ ਹੈ, ਅਗਨੀ ਖੂਬਸੂਰਤ ਹੈ। ਬਾਬਾ ਫਰੀਦ ਕਹਿੰਦੇ ਭਾਵੇਂ ਖੂਬਸੂਰਤ ਹੈ ਪਰ ਹੱਥ ਨਾ ਲਾਵੇਂ, ਪਕੜਨ ਦੀ ਕੋਸ਼ਿਸ਼ ਨਾ ਕरें। ਹੱਥ ਨਾ ਲਾਈ ਕਸੁੰਬੜੇ ਜਲ ਜਾਸੀ ਢੋਲਾ। ਭਾਵੇਂ ਇਹ ਅੱਗ ਖੂਬਸੂਰਤ ਹੈ ਪਰ ਹੱਥ ਨਾ ਲਾਵੇਂ। ਭਾਵੇਂ ਦੁਨੀਆ ਦੇ ਵਿਕਾਰ ਰਸਦਾਇਕ ਲੱਗਦੇ ਨੇ, ਚੰਗੇ ਲੱਗਦੇ ਨੇ, ਖੂਬਸੂਰਤ ਲੱਗਦੇ ਨੇ, ਪ੍ਰਭਾਵਿਤ ਕਰਦੇ ਨੇ, ਪਰ ਫਰੀਦ ਕਹਿੰਦੇ ਨੇ ਇਹਦੇ 'ਚ ਆਪਣੇ ਆਪ ਨੂੰ ਪਰਵਿਰਤ ਨਾ ਕਰਦੇ, ਨਹੀਂ ਤੇ ਜਲ ਜਾਏਗਾ, ਖਾਕ ਹੋ ਜਾਏਗਾ। ਅੱਗ ਤੋਂ ਕੰਮ ਲੈ ਲੈ, ਜਿਵੇਂ ਅੱਗ ਤੋਂ ਕੰਮ ਲੈਂਦੇ ਨੇ, ਚੁੱਲ੍ਹੇ 'ਚ ਬਲ ਰਹੀ ਹੈ, ਰੋਟੀ ਬਣ ਰਹੀ ਹੈ, ਰੇਲਾਂ ਮੋਟਰਾਂ ਗੱਡੀਆਂ ਚੱਲ ਰਹੀਆਂ ਨੇ, ਫੈਕਟਰੀਆਂ ਚੱਲ ਰਹੀਆਂ ਨੇ, ਅੱਗ ਤੋਂ ਕੰਮ ਲਿਆ ਜਾ ਰਿਹਾ ਹੈ। ਤੇ ਕੋਈ ਆਖੇ ਬੜੀ ਖੂਬਸੂਰਤ, ਇਹਨੂੰ ਪਕੜਦੇ ਹਾਂ, ਹੱਥ 'ਚ ਲੈਂਦੇ ਹਾਂ ਤਾਂ ਫਿਰ ਹੱਥ ਤੇ ਜਲੇਗਾ। ਅੱਗ ਚੁੱਲ੍ਹੇ 'ਚ ਬੱਲੇ ਠੀਕ ਹੈ, ਪਰ ਅੱਗ ਦੇ 'ਚ ਹੱਥ ਦੇ ਦਿੱਤੇ ਨੇ, ਇਹ ਮੂੜਤਾ ਹੈ। ਫਰੀਦ ਇਹ ਕਹਿ ਰਹੇ ਨੇ, ਸਮਝਾ ਰਹੇ ਨੇ, ਪਦਾਰਥਾਂ ਤੋਂ ਆਪਣੇ ਲੋੜਾਂ ਦੀ ਪੂਰਤੀ ਕਰ ਲੈ, ਪਦਾਰਥਾਂ ਦੇ 'ਚ ਲੀਨ ਨਾ ਕਰ ਆਪਣੇ ਆਪ ਨੂੰ। ਕੋਈ ਲੀਨ ਕਰ ਲਵੇ ਤੇ ਪਹਿਚਾਣ ਕੀ ਹੋਵੇਗੀ? ਹਰ ਵਕਤ ਉਸ ਨੂੰ ਪਦਾਰਥ ਹੀ ਯਾਦ ਆਣਗੇ, ਭੁੱਲ ਕੇ ਵੀ ਪਰਮਾਤਮਾ ਨਹੀਂ ਯਾਦ ਆਏਗਾ। ਗੁਟਕਾ ਵੀ ਹੱਥ 'ਚ ਹੋਵੇਗਾ ਤੇ ਪਦਾਰਥ ਯਾਦ ਆਣਗੇ, ਰੱਬ ਨਹੀਂ ਯਾਦ ਆਏਗਾ। ਗੁਰਦੁਆਰੇ ਵੀ ਬੈਠਾ ਹੈ ਤੇ ਸੰਸਾਰ ਯਾਦ ਆਏਗਾ, ਨਿਰੰਕਾਰ ਨਹੀਂ ਆਏਗਾ। ਹੱਥ ਨਾ ਲਾਈ ਕਸੁੰਬੜੇ ਜਲ ਜਾਸੀ ਢੋਲਾ। ਇਹ ਜੋ ਰਹੱਸ ਤੇ ਰਮਜ਼ ਦੇ ਚ ਗੱਲ ਆਖੀ ਗਈ ਹੈ, ਇਸ ਨੂੰ ਗੁਰੂ ਨਾਨਕ ਆਪਣੇ ਬਚਨਾਂ ਦੇ ਰਾਹੀਂ ਖੋਲ੍ਹਦੇ ਨੇ। ਸੂਹੀ ਮਹੱਲਾ ਪਹਿਲਾ, ਇਹ ਵੀ ਸੂਹੀ ਰਾਗ ਦਾ ਸ਼ਬਦ ਹੈ ਭਗਤ ਬਾਣੀ ਵਿੱਚ ਫਰੀਦ ਦਾ। ਉਹ ਸ਼ਬਦ ਵੀ ਸੂਹੀ ਰਾਗ ਦੇ ਚ ਹੈ ਪਹਿਲੇ ਪਾਤਸ਼ਾਹ ਦਾ। ਸਾਹਿਬ ਕਹਿੰਦੇ ਨੇ, ਐ ਫਰੀਦ ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੇ ਵਹੇਲਾ। ਹੁਣ ਬੇੜਾ ਬੰਦ ਨਾ ਸਕੇ ਉਸ ਤੋਂ ਕੀ ਅੰਦਾਜ਼ਾ ਲਗਾਈਏ ਕਿਹੜਾ ਬੇੜਾ ਬੰਨੀਏ? ਜਪ ਤਪ ਦਾ। ਗੁਰੂ ਨਾਨਕ ਖੋਲ੍ਹਦੇ ਨੇ ਉਸ ਨੂੰ, ਬੇੜੀ ਤੇ ਜਪ ਤਪ ਦੀ ਬਣਾਣੀ ਹੈ। ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੇ, ਐਸਾ ਪੰਥ ਸੁਹੇਲਾ। ਅਗਰ ਤੂੰ ਜਪ ਤਪ ਦਾ ਬੇੜਾ ਬਣਾ ਲਵੇਂ ਤਾਂ ਸਵਾਸਾਂ ਦੇ ਚ ਉਛਾਲ ਨਹੀਂ ਆਉਂਦਾ, ਸਹਿਜੇ ਹੀ ਸਵਾਸ ਨਿਕਲ ਜਾਂਦੇ ਨੇ ਔਰ ਮਨੁੱਖ ਸਹਿਜੇ ਹੀ ਮਰਨਾ ਕਬੂਲ ਕਰ ਲੈਂਦਾ ਹੈ, ਮੌਤ ਨੂੰ ਕਬੂਲ ਕਰ ਲੈਂਦਾ ਹੈ। ਕਹੋ ਕਬੀਰ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਕਬੀਰ ਕਹਿੰਦੇ ਨੇ ਜਿਵੇਂ ਮੈਂ ਜੀਵਨ ਨੂੰ ਕਬੂਲ ਕੀਤਾ, ਇਸ ਤਰ੍ਹਾਂ ਹੀ ਮੈਂ ਮਰਨ ਨੂੰ ਕਬੂਲ ਕਰ ਲਿਆ, ਪ੍ਰਵਾਨ ਕਬੂਲ। ਮੈਂ ਅਰਜ਼ ਕਰਾਂ, ਮਨੁੱਖ ਜ਼ਿੰਦਗੀ ਦੇ ਵਿੱਚ ਵੀ ਕਈ ਦਫਾ ਮਰਦਾ ਹੈ।
ਕਿਸੇ ਜਵਾਨ ਨੂੰ ਪੁੱਛੀਏ ਨਾ, ਤੇਰਾ ਬਚਪਨਾ ਕਿੱਥੇ ਗਿਆ? ਕਹਿੰਦਾ ਮਰ ਗਿਆ, ਖਤਮ ਹੋ ਗਿਆ। ਤੇ ਕਿਸੇ ਬੁੱਢੇ ਨੂੰ ਪੁੱਛੀਏ ਤੇਰੀ ਜਵਾਨੀ ਕਿੱਥੇ ਗਈ? ਕਹਿੰਦਾ ਮਰ ਗਈ, ਖਤਮ ਹੋ ਗਈ। ਤੇ ਜੇ ਬਚਪਨਾ ਮਰ ਗਿਆ, ਜਵਾਨੀ ਮਰ ਗਈ ਹੈ, ਬੁੱਢੇਪਾ ਰਹੇਗਾ? ਇਹ ਵੀ ਮਰੇਗਾ, ਇਹ ਵੀ ਖਤਮ ਹੋਵੇਗਾ। ਇੱਕ ਬੱਚਾ ਅਗਰ ਜਨਮ ਦਿਨ ਮਨਾਵੇ, ਚਲੋ ਬਰਦਾਸ਼ਤ ਕਰ ਲਈਏ। ਇੱਕ ਜਵਾਨ ਅਗਰ ਜਨਮ ਦਿਨ ਮਨਾਵੇ ਤਾਂ ਚਲੋ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਇੱਕ ਬੁੱਢਾ ਵੀ ਜਨਮ ਦਿਨ ਮਨਾਵੇ, ਹੈਰਾਨਗੀ ਦੀ ਗੱਲ, ਜਦ ਮਰਨ ਦਿਨ ਬਿਲਕੁਲ ਨੇੜੇ ਆਇਆ, ਬਿਲਕੁਲ ਨੇੜੇ, ਤੇ ਜਨਮ ਦਿਨ ਪਿਆ ਮਨਾਉਂਦਾ ਹੈ। ਕਹੋ ਕਬੀਰ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨ ਜਾਣਿਆ। ਜੋ ਮੌਤ ਦੇ ਭੈ ਵਿੱਚ ਜੀਵਦੇ ਨੇ ਤੇ ਮਰਦੇ ਦਮ ਤੱਕ ਜਨਮ ਦਿਨ ਮਨਾਉਂਦੇ ਨੇ, ਕਬੀਰ ਕਹਿੰਦੇ ਬਾਰ-ਬਾਰ ਹੀ ਮਰਦੇ ਰਹਿੰਦੇ ਨੇ ਤੇ ਜੰਮਦੇ ਰਹਿੰਦੇ ਨੇ। ਮਰਨ ਉਹਨਾਂ ਦਾ ਮਿਟਦਾ ਨਹੀਂ। ਅਸੀਂ ਮਰਨ ਨੂੰ ਕਬੂਲ ਕਰ ਲਏ। ਕਬੀਰ ਇੰਜ ਕਹਿੰਦੇ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਪਦੇਸ਼, ਪਹਿਲਾ ਮਰਨ ਕਬੂਲ, ਜੀਵਨ ਕੀ ਛੜਾਸ, ਹੋਏ ਸਭਨ ਕੀ ਰੇਨ ਕਾ, ਤੋ ਆਓ ਹਮਾਰੇ ਪਾਸ। ਜਿਵੇਂ ਤੇਰਾ ਜਨਮ ਹੋਇਆ ਤੇ ਜਨਮ ਨੂੰ ਤੂੰ ਕਬੂਲ ਕਰ ਲਿਆ ਹੈ, ਇਸ ਤਰ੍ਹਾਂ ਮਰਨ ਨੂੰ ਵੀ ਕਬੂਲ ਕਰ ਲੈ। ਹੋਣਾ ਹੈ, ਮੌਤ ਵੀ ਹੋਣੀ ਹੈ। ਜਿਵੇਂ ਜਨਮ ਹੋਇਆ ਇਸ ਤਰ੍ਹਾਂ ਮੌਤ ਵੀ ਹੋਣੀ ਹੈ। ਜਿਸ ਤਰ੍ਹਾਂ ਬਚਪਨ ਦੇ ਜਵਾਨੀ ਆਈ ਹੈ, ਇਸ ਤਰ੍ਹਾਂ ਜਵਾਨੀ 'ਚ ਬੁਢੇਪਾ ਵੀ ਆਣਾ ਹੈ। ਇਹ ਵੀ ਕਬੂਲ ਕਰ। ਬੁਢੇਪਾ ਕਬੂਲ ਨਹੀਂ ਹੁੰਦਾ। ਰੱਬ ਦਾੜਾ ਚਿੱਟਾ ਕਰੀ ਜਾਂਦਾ ਹੈ, ਕਾਲਾ ਕਰੀ ਜਾਂਦਾ, ਬੁਢੇਪਾ ਨਹੀਂ ਕਬੂਲ, ਕਬੂਲ ਨਹੀਂ, ਪ੍ਰਵਾਨ ਨਹੀਂ, ਕਿਉਂਕਿ ਬੁਢੇਪਾ ਮੌਤ ਦੇ ਨੇੜੇ ਹੈ, ਬਚਪਨਾ ਜਵਾਨੀ ਅਜੇ ਦੂਰ ਹੈ। ਬਾਬਾ ਫਰੀਦ ਕਹਿੰਦੇ ਨੇ, ਜੇ ਦੇਖ ਫਰੀਦਾ ਜੇਥੀਆ ਦਾੜੀ ਹੋਈ ਭੂਰ, ਅੱਗਾ ਨੇੜਾ ਆਇਆ ਪਿੱਛਾ ਰਿਹਾ ਦੂਰ। ਉਹ ਤੇ ਬਹੁਤ ਦੂਰ ਰਹਿ ਗਿਆ, ਜਨਮ ਤੇ ਬਹੁਤ ਦੂਰ ਰਹਿ ਗਿਆ, ਤੂੰ ਅਜੇ ਜਨਮ ਦਿਨ ਨਾਲ ਜੁੜਿਆ ਹੈ, ਉਹ ਤੇ ਬਹੁਤ ਦੂਰ ਰਹਿ ਗਿਆ। ਅੱਗਾ ਨੇੜਾ ਆਇਆ, ਮਰਨ ਦਿਨ ਨੇੜੇ ਆ ਰਿਹਾ ਹੈ, ਉਹਨੂੰ ਚੇਤੇ ਕਰ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਜ ਇਹ ਆਵਾਰ ਬਹੁੜ ਨਾ ਹੋਵੀ ਜਨਮੜਾ। ਤੋ ਸਾਹਿਬ ਕਹਿੰਦੇ ਨੇ, ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੇ, ਐਸਾ ਪੰਥ ਸੁਹੇਲਾ। ਤੇਰਾ ਇੱਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ। ਹੇ ਪਰਿਪੂਰਨ ਪ੍ਰਮਾਤਮਾ, ਹੇ ਪਿਆਰੇ, ਤੇਰੇ ਨਾਮ ਦੇ ਰੰਗ ਦੇ ਵਿੱਚ ਜੋ ਇਹ ਜੀਵਨ ਦਾ ਚੋਲਾ ਰੰਗਿਆ ਗਿਆ ਹੈ, ਵਿਕਾਰਾਂ ਦੀ ਅੱਗ ਨਹੀਂ ਸਾੜਦੀ, ਇਹ ਕੁਸੁੰਬਾ ਨਹੀਂ ਜਲਾਉਂਦਾ। ਇੱਕ ਇਸ਼ਾਰਾ ਕਰ ਦਿੱਤਾ ਹੈ ਸਤਿਗੁਰਾਂ ਨੇ, ਠੀਕ ਹੈ, ਫਾਇਰ ਪ੍ਰੂਫ ਅੱਜ ਤੇ ਕੱਪੜੇ ਆ ਗਏ ਨਾ, ਦੇਖ ਕੇ ਮੈਨੂੰ ਹੈਰਾਨਗੀ ਹੋਈ ਹੈ, ਪਹਿਨ ਲੈਂਦੇ ਨੇ, ਫਾਇਰ ਬ੍ਰਿਗੇਡ ਦਾ ਅਮਲਾ ਪਹਿਨ ਲੈਂਦਾ ਹੈ, ਅੱਗ ਦੇ 'ਚ ਵੀ ਚਲੇ ਜਾਂਦੇ ਨੇ, ਅੱਗ ਨਹੀਂ ਸਾੜਦੀ, ਅੱਗ ਨਹੀਂ ਲੱਗਦੀ ਉਹਨਾਂ ਨੂੰ।
ਸਾਹਿਬ ਕਹਿੰਦੇ, ਜਿਸ ਨੇ ਨਾਮ ਦਾ ਚੋਲਾ ਪਹਿਨਿਆ, ਉਹਨੂੰ ਵਿਕਾਰਾਂ ਦੀ ਅਗਨੀ ਨਹੀਂ ਜਲਾਉਂਦੀ। ਛੂੰਦੀ ਹੈ, ਜਲਾਉਂਦੀ ਨਹੀਂ। ਸਪਰਸ਼ ਕਰਦੀ ਹੈ, ਜਲਾਉਂਦੀ ਨਹੀਂ, ਖਤਮ ਨਹੀਂ ਕਰਦੀ। ਤੇਰਾ ਇੱਕੋ ਨਾਮ ਮਜੀਠੜਾ, ਰੱਤਾ ਮੇਰਾ ਚੋਲਾ, ਸਦ ਰੰਗ ਢੋਲਾ। ਅਖੀਰ ਦੀ ਗੱਲ ਮੈਂ ਕਹਿ ਕੇ ਸਮਾਪਤੀ ਕਰਾਂ। ਬਾਬਾ ਫਰੀਦ ਕਹਿੰਦੇ ਨੇ, ਕਹੇ ਫਰੀਦ ਸਹੇਲਿਓ ਸੋ ਅਲਾਇਸੀ, ਹੰਸ ਚਲਸੀ ਡੁੰਮਣਾ ਇਹ ਤਨ ਢੇਰੀ ਥੀਸੀ। ਜਿਸ ਦਿਨ ਖੁਦਾ ਨੇ ਆਵਾਜ਼ ਮਾਰੀ ਨਾ ਵੀ ਚੱਲਣਾ ਹੈ ਜਗਤ ਤੋਂ, ਇਹ ਜਿਹੜਾ ਹੰਸ ਹੈ ਨਾ ਜੀਵ, ਇਹ ਤੇ ਮੁਰਝਾ ਜਾਏਗਾ, ਮੁਰਝਾਇਆ ਜਾਏਗਾ ਤੇ ਤਨ ਢੇਰੀ ਹੋ ਜਾਏਗਾ। ਅੰਜਾਮ ਇਹ ਹੀ, ਤੂੰ ਖਾਕ ਦੇ ਵਿੱਚ ਖਾਕ ਹੋਣ ਲਈ ਆਇਆ ਸੀ। ਫਰੀਦ ਇੰਜ ਕਹਿੰਦੇ ਨੇ, ਜਿਹਨੇ ਬੇੜਾ ਨਹੀਂ ਬਣਾਇਆ, ਪਰ ਜਿਹਨੇ ਬੇੜੀ ਬਣਾਈ ਹੈ ਜਪ ਤਪ ਦੀ ਤੇ ਨਾਮ ਦਾ ਚੋਲਾ ਪਹਿਨਿਆ, ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਇੰਜ ਕਹਿੰਦੇ ਨੇ। ਇਹ ਦੋਵੇਂ ਪੰਕਤੀਆਂ ਫਰੀਦ ਦੀਆਂ ਤੇ ਗੁਰੂ ਨਾਨਕ ਦੀਆਂ ਤੁਹਾਡੇ ਸਾਹਮਣੇ ਰੱਖੀ ਹੈ। ਫਰੀਦ ਕਹਿੰਦੇ ਨੇ, ਕਹੇ ਫਰੀਦ ਸਹੇਲਿਓ ਸੋ ਅਲਾਇਸੀ, ਹੰਸ ਚਲਸੀ ਡੁੰਮਣਾ ਇਹ ਤਨ ਢੇਰੀ ਥੀਸੀ। ਨਾਨਕ ਕਹੇ ਸਹੇਲਿਓ ਸੋ ਖਰਾ ਪਿਆਰਾ, ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਸਤਿਗੁਰੂ ਕਹਿੰਦੇ ਨੇ, ਜਿਹਨੇ ਜਪ ਤਪ ਦਾ ਬੇੜਾ ਬਣਾਇਆ ਤੇ ਨਾਮ ਦਾ ਚੋਲਾ ਪਹਿਨ ਲਿਆ, ਪਰਲੇ ਕੰਢੇ ਤੇ ਪ੍ਰਭੂ ਆਪ ਖੜਾ ਲੈਣ ਵਾਸਤੇ, ਸਵਾਗਤ ਕਰਨ ਵਾਸਤੇ। ਅਸੀਂ ਉਸ ਦੀਆਂ ਦਾਸੀਆਂ, ਉਹ ਸਾਡਾ ਮਾਲਕ। ਨਾਨਕ ਕਹੇ ਸਹੇਲਿਓ ਸੋ ਖਰਾ ਪਿਆਰਾ, ਖੜਾ ਹੈ, ਉਹ ਪਿਆਰਾ ਖੜਾ ਹੈ ਲੈਣ ਵਾਸਤੇ, ਬਗਲਗੀਰ ਹੋਣ ਵਾਸਤੇ, ਕਬੂਲ ਕਰਨ ਵਾਸਤੇ। ਨਾਨਕ ਕਹੇ ਸਹੇਲਿਓ ਸੋ ਖਰਾ ਪਿਆਰਾ, ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਤੋ ਭਗਤਾਂ ਨੇ ਜਿੱਥੇ ਜਿੱਥੇ ਰਹਸ ਦੇ ਚ ਰਮਜ਼ ਦੇ ਚ ਗੱਲ ਆਖੀ ਹੈ, ਸਤਿਗੁਰਾਂ ਨੇ ਉਸ ਨੂੰ ਜੋ ਹੈ ਖੋਲ੍ਹਿਆ। ਮੂਲ ਗੱਲ ਜਗਤ ਗੁਰੂ ਬਾਬੇ ਦੀ, ਐ ਬੰਦੇ ਜਪ ਤਪ ਦੀ ਬੇੜੀ ਬਣਾ, ਨਹੀਂ ਤੇ ਭਉ ਸਾਗਰ ਚ ਡੁੱਬੇਗਾ, ਸੰਸਾਰ ਦੇ ਚ ਗਰਕ ਹੋਵੇਂਗਾ। ਔਰ ਨਾਮ ਦਾ ਚੋਲਾ ਪਹਿਨ, ਨਹੀਂ ਤੇ ਵਿਕਾਰਾਂ ਦੀ ਅਗਨ ਦੇ ਜਲ ਕੇ ਖਾਕ ਹੋ ਜਾਏਗਾ। ਜਾਂ ਤੇ ਪਦਾਰਥਾਂ ਦੇ ਪਾਣੀ 'ਚ ਡੁੱਬ ਜਾਏਗਾ ਜਾਂ ਤ੍ਰਿਸ਼ਨਾ ਦੀ ਅੱਗ ਦੇ 'ਚ ਜਲ ਜਾਏਗਾ। ਜਪ ਤਪ ਦੀ ਬੇੜੀ ਬਣਾ, ਨਾਮ ਦਾ ਚੋਲਾ ਪਹਿਨ, ਤਾਂ ਕਿ ਪ੍ਰਮਾਤਮਾ ਤੇਰਾ ਸਨਮਾਨ ਕਰੇ।